ਮੈਂ ਦਸਵੀਂ ਚੋਂ ਹਟ ਗਿਆ ਸੀ ਬਈ।
ਕਾਹ ਤੋਂ ਹਟ ਗਿਆ?
ਬਸ ਕੰਮ ਦਾ ਸ਼ੌਂਕ ਪੈ ਗਿਆ, ਟਰੈਕਟਰ ਦਾ ਸ਼ੌਂਕ ਪੈ ਗਿਆ।
ਫੋਨ ਕਿਹੜਾ ਤੇਰੇ ਕੋਲੇ ਮਿੱਤਰਾ?
ਬਈ ਕੀ ਪੈਡ ਹੀ ਹੈ ਬਟਨ ਵਾਲਾ।
ਤੇ ਇੱਕ ਕਰੋੜ ਅੱਸੀ ਲੱਖ ਦਾ ਠੇਕਾ ਮਾਰੀ ਬੈਠਾ, ਅਡਾਨੀਆਂ ਦਾ ਸ਼ੈਲੋ ਬਣਨਾ ਇੱਥੇ। ਕਹਿੰਦੇ ਵੀ ਜੱਟਾਂ ਦਾ ਮੁੰਡਾ ਜੇ ਟਰੈਕਟਰ ਦੀ ਸੀਟ ਤੇ ਬਹਿ ਜੇ ਤਾਂ ਪੜ੍ਹਾਈ ਨਾਲੋਂ ਤਾਂ ਨਾਤਾ ਖਤਮ ਹੀ ਹੋ ਜਾਂਦਾ ਉਹਦਾ। ਗੱਲ ਠੀਕ ਆ। ਕਿਉਂ ਮੁੰਡਾ ਪੜ੍ਹਨੋਂ ਹਟ ਗਿਆ?
ਹਾਂਜੀ ਬਾਈ ਜੀ।
ਕਿੰਨਵੀਂ ਚੋਂ?
ਮੈਂ ਦਸਵੀਂ ਚੋਂ ਹਟ ਗਿਆ ਸੀ ਬਾਈ।
ਕਾਹ ਤੋਂ ਹਟ ਗਿਆ ਸੀ?
ਬਸ ਕੰਮ ਦਾ ਸ਼ੌਂਕ ਪੈ ਗਿਆ, ਟਰੈਕਟਰਾਂ ਦਾ ਸ਼ੌਂਕ ਪੈ ਗਿਆ।
ਇਸੇ ਗੱਲ 'ਚ ਹੀ ਹਟ ਗਿਆ ਹੈ।
ਐਸੀ ਗੱਲ 'ਚ ਹੀ ਹਟ ਗਏ ਘਰੋਂ।
ਚੱਲ ਇਸੇ ਗੱਲ ਤੇ ਮੈਨੂੰ ਐਂ ਦੱਸ ਵੀ ਮਨਪਸੰਦ ਟਰੈਕਟਰ ਕਿਹੜਾ, ਸਾਰਿਆਂ ਨੂੰ ਸਿਰਾ ਟਰੈਕਟਰ ਕਿਹੜਾ ਫਿਰ?
ਆਪਾਂ ਨੂੰ ਤਾਂ ਬਈ ਸਵਰਾਜ ਹੀ ਵੱਧ ਘੈਂਟ ਲੱਗਦਾ, ਸਵਰਾਜ ਹੀ ਉਹ ਆਪਾਂ ਨੂੰ
ਨਹੀਂ ਊਂ ਵੇਖ ਕੇ ਤਾਂ ਸਾਰੇ ਟਰੈਕਟਰਾਂ 'ਚੋਂ ਕਿਹੜਾ ਵਧੀਆ ਟਰੈਕਟਰ ਫਿਰ?
ਟਰੈਕਟਰ ਬਈ ਜਿਹਨੇ ਕੰਮ ਲੈਣਾ ਉਹਦੇ ਸਾਰੇ ਵਧੀਆ, ਬਾਕੀ ਅੱਡੋ ਆਦੀ ਆਦੀ ਅੱਡੋ ਅੱਡ ਹੁੰਦੇ ਬੰਦੇ ਪਸੰਦ ਹੁੰਦੀ ਆ।
ਕਿਉਂ ਮੰਨਦੇ ਹੋ? ਤਜਰਬਾ ਬੋਲਦਾ ਇਹਨਾਂ ਗੱਲਾਂ ਦੇ ਵਿੱਚੋਂ। ਕਿੰਨੀ ਉਮਰ ਦੇ ਵਿੱਚ ਟਰੈਕਟਰ ਤੇ ਬਹਿ ਗਿਆ ਸੀਗਾ?
ਮੈਂ ਬਈ ਬਾਰਾਂ ਤੇਰਾਂ ਸਾਲਾਂ ਦਾ ਸੀਗਾ ਜਦੋਂ ਟਰੈਕਟਰ ਚਲਾਉਣ ਲੱਗ ਗਿਆ ਸੀਗਾ।
ਪੰਜ ਛੇ ਸਾਲ ਤੈਨੂੰ ਹੋ ਗਏ ਟਰੈਕਟਰ ਚਲਾਉਂਦੇ ਨੂੰ।
ਹਾਂ।
ਸਾਰਾ ਕੰਮ ਆਇਆ ਨਾ, A to Z ਕਾਰੋਬਾਰ ਕਰ ਲੈਣਾ ਗਾ ਟਰੈਕਟਰ ਦਾ, ਬਾਈ ਦਾ, ਢਵਾਈ ਦਾ, ਸਾਰਾ ਕੁਝ ਕਰ ਲੈਣਾ ਹੈ।
ਹਾਂਜੀ। ਵਧੀਆ ਕਰ ਲਈਦਾ ਬਈ। ਹਾਂਜੀ।
ਮਿੱਟੀ ਦਾ ਤਾਂ ਠੀਕ ਆ ਕੰਮ, ਮਿੱਟੀ ਤੋਂ ਬਿਨਾਂ ਫਿਰ ਹੋਰ ਵੀ ਕੋਈ ਕਾਰੋਬਾਰ ਕਰਦੇ ਟਰੈਕਟਰ ਨਾਲ?
ਹਾਂਜੀ ਬਾਈ ਜੀ।
ਹੋਰ ਕੀ ਕਰਦਾ?
ਤੂੜੀ ਦਾ ਸੀਜ਼ਨ ਲਾਈਦਾ।
ਤੂੜੀ ਦਾ ਸੀਜ਼ਨ ਆਹੀ ਟਰੈਕਟਰ ਲਾਉਣਾ ਹੁੰਦਾ ਤੂੜੀ ਦਾ?
ਹਾਂਜੀ। ਨਾ, ਦੂਜਾ ਨੀਲਾ ਟਰੈਕਟਰ।
ਨੀਲਾ ਪੁਰਾਣਾ, ਇਹ ਤਾਂ ਲਿਆਂਦਾ ਹੀ ਆਗਤੀਆਂ।
ਹਾਂ, ਆਹ ਤਾਂ ਹੁਣ ਹੀ ਲੈਂਦਾ ਗਾ।
ਤੂੜੀ ਦਾ ਸੀਜ਼ਨ ਤੇ ਡਰਾਈਵਰ ਫਿਰ ਰੱਖਦੇ ਹੋ ਕਿ ਆਪ ਹੀ?
ਆਪ ਹੀ ਬਈ।
ਕਿ ਦੋ ਜਣੇ ਹੁੰਦੇ ਹੋਗੇ ਆਪ ਹਨਾ?
ਹਾਂਜੀ।
ਬਿਨਾਂ ਡਰਾਈਵਰ ਤੋਂ ਤੂੜੀ ਵਾਲਾ ਸੀਜ਼ਨ ਲਾਉਂਦਾ ਸਤਾਰਾਂ ਸਾਲ ਦਾ ਮੁੰਡਾ, ਪਾਣੀ ਨਹੀਂ ਫੜਾਉਣ ਜਾਂਦਾ ਇਸ ਉਮਰ 'ਚ ਕੋਈ ਤੂੜੀ ਵਾਲੀ ਕੋਲੇ। ਟਰਾਲੀਆਂ ਫਿਰ ਕਿੰਨੀਆਂ ਬਣਾ ਦਿੰਦੇ ਹੋ ਇੱਕ ਦਿਨ ਦੀਆਂ?
ਇੱਕੀ ਬਾਈ ਦਾ ਬਈ ਆਪਣੇ ਆਮ ਹੀ ਚੱਲਦੀਆਂ ਗੀਆਂ।
ਹਾਂ,
ਅਸੀਂ ਛੱਬੀ ਸਤਾਈ ਕੱਢਦੇ ਹਾਂ, ਬਾਰਾਂ ਬਾਰਾਂ ਇੱਕ ਇੱਕ ਵਜੇ ਤਾਈਂ ਚਲਾਉਂਦੇ ਹਾਂ।
ਛੱਬੀ ਸਤਾਈ ਟਰਾਲੀਆਂ ਠੋਕ ਕੇ ਦਰਾਉਂਦਾ ਜੋ ਨੌਜਵਾਨ ਤੂੜੀ ਵਾਲੀ ਤੇ। ਸਤਾਰਾਂ ਸਾਲ ਦੀ ਉਮਰ ਹੈ, ਦਸਵੀਂ ਚੋਂ ਹਟ ਗਿਆ, ਕੰਮ ਕਰਦਾ ਮੁੰਡਾ। ਹੋਰ ਹੈਰਾਨੀ ਦੀ ਗੱਲ ਦੱਸਾਂ, ਫੋਨ ਕਿਹੜਾ ਤੇਰੇ ਕੋਲੇ ਮਿੱਤਰਾ?
ਬਈ ਕੀ ਪੈਡ ਹੀ ਹੈ ਬਟਨ ਵਾਲਾ। ਆ ਰਿਹਾ ਆ ਰਿਹਾ।
ਕੱਢ ਕੇ ਦਿਖਾਈ ਫੋਨ। ਆਹ ਫੋਨ ਆ, ਕੀ ਕਹਿੰਦੇ ਆ, ਐਪਲ ਦਾ ਚਾਹੀਦਾ ਸੋਲਾਂ ਪ੍ਰੋ ਮੈਕਸ ਇੱਕ ਟੀ ਬੀ ਵਾਲਾ ਹੈ, ਤੇ ਆਹ ਫੋਨ ਰੱਖਦਾ ਮੁੰਡਾ ਇਹ। ਸਤਾਰਾਂ ਸਾਲ ਦੀ ਉਮਰ ਆ, ਪੜ੍ਹਨੋਂ ਹਟ ਗਿਆ, ਕਿਰਾਏ ਤੇ ਕੰਮ ਕਰਦੇ ਆ, ਇੱਕ ਕਰੋੜ ਅੱਸੀ ਲੱਖ ਦਾ ਠੇਕਾ ਮਾਰੀ ਬੈਠਾ, ਅਡਾਨੀਆਂ ਦਾ ਸ਼ੈਲੋ ਬਣਨਾ ਇੱਥੇ। ਸੀਜ਼ਨ 'ਚ ਤੂੜੀ ਦੇ ਤੇ ਤੂੜੀ ਵਾਲਾ ਸੀਜ਼ਨ ਵੀ ਲਾਉਂਦੇ ਆ, ਸਤਾਰਾਂ ਸਤਾਰਾਂ ਅਠਾਰਾਂ ਟਰਾਲੀਆਂ ਆ। ਮੈਂ ਕਹਿੰਦਾ ਪੱਚੀ ਟਰਾਲੀਆਂ ਤੱਕ ਮੈਂ ਲਾਸਟ ਬਣਾ ਦੇਣਾ ਦਿਹਾੜੀ ਦੀਆਂ। ਆਹ ਪੰਜਾਬ ਹੈ, ਪੰਜਾਬ ਇਹ ਹੈ ਅਸਲ ਦੇ ਵਿੱਚ। ਜਿਹੜੇ ਕਹਿੰਦੇ ਨਾ ਪੰਜਾਬ ਨਸ਼ਿਆਂ ਨੇ ਖਾ ਲਿਆ ਤੇ ਪੰਜਾਬ ਮਰ ਗਿਆ ਤੇ ਪਾਇਆ ਪੰਜਾਬ ਦੀ ਨੌਜਵਾਨੀ ਗਈ, ਕਿੱਥੇ ਮਰਦਾ ਬਾਈ ਜੀ? ਘਾਹ ਦੀ ਤਿੜ ਵਾਂਗੂ ਨਾ, ਜਿਵੇਂ ਘਾਹ ਧਰਤੀ ਦਾ ਸਕਾ ਪੁੱਤ ਹੈ, ਪੰਜਾਬ ਵੀ ਇਸ ਧਰਤੀ ਦਾ ਸਕਾ ਪੁੱਤ ਹੈ, ਜਿੰਨਾ ਮਰਜ਼ੀ ਮਾਰ ਲਓ ਮਰਦਾ ਨਹੀਂ। ਆਹ ਆਹ ਉਮਰਾਂ ਦੇ ਵਿੱਚ ਆਹ ਜਜ਼ਬੇ ਆ। ਸਤਾਰਾਂ ਸਾਲ ਦੀ ਉਮਰ, ਦੁਬਾਰੇ ਫਿਰ ਦੱਸਦਾ, ਦਸਵੀਂ ਚੋਂ ਹਟ ਕੇ ਪੜ੍ਹਨੋਂ, ਕੋਈ ਬਾਰ੍ਹਵੀਂ ਤੋਂ, ਉਹ ਬਾਰ੍ਹਵੀਂ ਚੋਂ ਹਟ ਗਿਆ ਪੜ੍ਹਨੋਂ, ਇਹ ਦਸਵੀਂ ਚੋਂ ਹਟ ਗਿਆ, ਕੰਮ ਕਰਦੇ ਆ, ਇੱਕ ਕਰੋੜ ਅੱਸੀ ਲੱਖ ਦਾ ਠੇਕਾ ਮਾਰੀ ਬੈਠੇ ਆ। ਨਹੀਂ ਫਿਰ ਘਰਦਿਆਂ ਨੇ ਨਹੀਂ ਰੋਕਿਆ ਵੀ ਯਾਰ ਪੜ੍ਹ ਲਓ ਤੁਸੀਂ ਤੇ ਕਿੱਧਰ ਟਰੈਕਟਰ ਵਾਲੇ ਕੰਮ 'ਚ ਪਈ ਜਾਂਦੇ ਹੋ?
ਨਹੀਂ ਬਈ, ਉਹ ਯਾਰ ਜਦੋਂ ਆਪਾਂ ਹੀ ਤੁਰ ਪਏ ਫਿਰ ਘਰਦਿਆਂ ਦਾ ਤੁਰਨਾ ਹੀ ਪੈਣਾ।
ਹਾਂ, ਇਹ ਤਾਂ ਗੱਲ ਹੈਗੀ ਆ, ਰੋਕਿਆ ਤਾਂ ਹੋਊਗਾ, ਇਹ ਤਾਂ ਰੋਕਦੇ ਹੋਣਗੇ ਨਾ।
ਹਾਂ,
ਤੇ ਫਿਰ ਪਿੰਡ ਵਾਲੇ ਲੋਕ ਨਹੀਂ ਕਹਿੰਦੇ ਯਾਰ ਵੀ ਤੁਸੀਂ ਕਿੱਧਰ ਭਾਵੇਂ ਪੜ੍ਹਨ ਦੀ ਉਮਰ ਆ ਤੁਹਾਡੀ, ਸ਼ੌਂਕ ਪੂਰੇ ਕਰ, ਕੀ ਕਹਿੰਦੇ ਹੈਗੇ?
ਕਹਿੰਦੇ ਆ ਬਈ ਕਿ ਕਿੱਧਰ ਤੁਸੀਂ ਟਰੈਕਟਰ ਲੈ ਲਏ ਆ, ਤੁਹਾਡੇ ਤੋਂ ਆਏਂ ਨਹੀਂ ਹੋਣਾ ਜਾਂ ਉਹ ਨਹੀਂ ਹੋਣਾ।
ਅੱਛਾ, ਐਂ ਕਹਿੰਦੇ ਆ।
ਹਾਂ, ਚਲੋ ਕੰਮ ਕਰਾਂਗੇ, ਕਿਸ਼ਤਾਂ ਭਰ ਲਾਂਗੇ ਅਸੀਂ।
ਹਾਂ, ਕੰਮ ਨਾਲ ਕਿਸ਼ਤਾਂ ਨਿਕਲਣਗੀਆਂ ਲਾਜ਼ਮੀ ਆ।
ਹਾਂ, ਜੇ ਉਹ ਬਣਾਂਗੇ ਨਾਂ ਵੀ ਸਾਡਾ ਹੋਊਗਾ, ਜੇ ਥੱਲੇ ਡਿੱਗਾਂਗੇ ਤਾਂ ਵੀ ਨਾਂ ਸਾਡਾ ਹੋਊਗਾ।
ਹਾਂ, ਤਾਂ ਵੀ ਸਾਡਾ ਹੀ ਹੋਊਗਾ। ਹਾਂ, ਇਹ ਤਾਂ ਉਹਨਾਂ ਉਹਨਾਂ ਨੇ ਤਾਂ ਸਿਰਫ ਇੱਕ ਵਾਰ ਉਂਗਲ ਮਾਰਨੀ ਹੁੰਦੀ ਹੈ, ਹਨਾ?
ਉਹਨਾਂ ਦਾ ਤਾਂ ਕੁਛ ਨਹੀਂ ਘਸਣਾ। ਉਂਗਲ ਮਾਰਨੀ ਹੈ, ਹਾਂ।
ਜਿਹੜੀ ਗੱਲ ਹੈ, ਗੁੱਸਾ ਤਾਂ ਬਹੁਤ ਆਉਂਦਾ ਹੋਊ ਯਾਰ, ਸਾਨੂੰ ਕੰਮ ਕਰਦਿਆਂ ਨੂੰ ਨਹੀਂ ਜਰਦੇ ਯਾਰ ਲੋਕ।
ਹਜੇ ਨਹੀਂ, ਜਦੋਂ ਕਰਕੇ ਦਿਖਾ ਤਾ ਉਦੋਂ ਦੱਸ ਦਾਂਗੇ।
ਹੈਂ, ਕੰਮ ਨਾਲ ਹੀ ਜਵਾਬ ਦੇਣਾ ਗਾ ਹੈ।
ਹੂੰ।
ਬਹੁਤ ਸੋਹਣੀ ਗੱਲ ਹੈ, ਕੰਮ ਕਰਕੇ, ਕਮਾਈ ਕਰਕੇ, ਕੁਝ ਬਣਾ ਕੇ ਫੇਰ ਜਵਾਬ ਦੇਵਾਂਗੇ।